ਐਸ ਕੇ ਐਮ ਗੈਰ ਰਾਜਨੀਤਿਕ ਦੇ ਸੱਦੇ ਤੇ ਰੇਲ ਦੀਆਂ ਪਟੜੀਆਂ ਤੇ ਬੈਠੇ ਸਾਡੇ ਕਿਸਾਨ, ਮਜ਼ਦੂਰ ਤੇ ਸਾਡੀਆਂ ਭੈਣਾਂ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਲਗਭਗ ਜਦੋਂ ਭਾਰਤ ਸਰਕਾਰ ਨੇ ਕਾਲੇ ਕਾਨੂੰਨ ਬਣਾਏ ਸੀ, ਜੇ ਉਹਦਾ ਵਾਪਸ ਕਰੇ ਆਪਾਂ, ਜੇ ਉਹਦਾ ਸਾਰਾ ਸਮਾਂ ਲਾ ਲਈਏ, ਲਗਭਗ ਆਪਾਂ ਨੂੰ ਡੇਢ ਸਾਲ ਲੱਗ ਗਿਆ ਸੀ, ਕਿਉਂਕਿ ਪਹਿਲਾਂ ਭਾਵੇਂ ਆਪਾਂ ਵੱਖੋ ਵੱਖਰੇ ਡੀਸੀ ਹੈੱਡਕੁਆਟਰਾਂ ਤੇ ਧਰਨੇ ਦੇ ਕੇ ਉਸ ਤੋਂ ਬਾਅਦ ਆਪਾਂ ਰੇਲ ਦੀਆਂ ਪਟੜੀਆਂ ਤੇ ਬੈਠੇ, ਤਾਂ ਸਾਢੇ ਬਾਰਾਂ ਮਹੀਨੇ ਦਿੱਲੀ ਦੇ ਵਿੱਚ ਬੈਠ ਕੇ ਜਿਹੜੇ ਆਪਾਂ ਕਾਲੇ ਕਾਨੂੰਨ ਰੱਦ ਕਰਾਏ ਨਾ, ਭਾਵੇਂ ਕਾਲੇ ਕਾਨੂੰਨ ਰੱਦ ਹੋ ਗਏ ਸੀ, ਪਰ ਜਿਹੜੀਆਂ ਨੀਤੀ ਬਦਲਣੀ ਸੀ ਉਹ ਨੀਤੀਆਂ ਨਹੀਂ ਬਦਲੀਆਂ। ਨੀਤੀਆਂ ਉਹੀ ਆ, ਸਾਡੇ ਕਿਸਾਨਾਂ ਦਾ, ਮਜ਼ਦੂਰਾਂ ਦਾ ਉਹਦੇ ਨਾਲ ਕੋਈ ਫਾਇਦਾ ਨਹੀਂ ਹੋਇਆ, ਕਿਉਂਕਿ ਉਸ ਤੋਂ ਬਾਅਦ ਜਿਹੜੀਆਂ ਸਰਕਾਰ ਨੇ ਉਸ ਵੇਲੇ ਮੰਗਾਂ ਮੰਨੀਆਂ ਸੀਗੀਆਂ ਤੇ ਉਹਨਾਂ ਮੰਗਾਂ ਨੂੰ ਲਾਗੂ ਕਰਾਉਣ ਦੀ ਖਾਤਰ ਆਪਾਂ ਗਿਆਰਾਂ ਫਰਵਰੀ ਨੂੰ ਚੱਲੇ ਆ, ਦੋ ਦਿਨ ਰਾਹ ਦੇ ਵਿੱਚ ਕੱਟੇ ਆ ਤੇ ਤੇਰਾਂ ਫਰਵਰੀ ਨੂੰ ਆਪਾਂ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਪੱਕਾ ਮੋਰਚਾ ਲਾਇਆ, ਕਿਉਂਕਿ ਇਹ ਲੜਾਈ ਆ ਜਿਹੜੀ ਪਹਿਲਾਂ ਤਾਂ ਜਿਹੜੇ ਸਾਡੇ ਕਿਸਾਨ ਜਾਂ ਮਜ਼ਦੂਰ ਇਸ ਕਿੱਤੇ ਨਾਲ ਜੁੜੇ ਵੇ ਆ, ਉਹਨਾਂ ਨੂੰ ਸਮਝਣੀ ਚਾਹੀਦੀ ਆ ਵੀ ਇਹ ਲੜਾਈ ਕਿਹਦੀ ਆ। ਇਹ ਲੜਾਈ ਜਾਂ ਜਿਹੜੇ ਸਾਡੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਆਗੂ ਲੜ ਰਹੇ ਆ, ਉਹਨਾਂ ਦੀ ਲੜਾਈ ਨਹੀਂ। ਇਹ ਲੜਾਈ ਕਿਹਦੀ ਆ? ਲੜਾਈ ਹੈਗੀ ਆ ਗੈਟ ਦੀ ਤੇ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੀ। ਸਵਾਮੀਨਾਥਨ ਦੀ ਕਮਿਸ਼ਨ ਦੀ ਰਿਪੋਰਟ ਕੀ ਆਂਹਦੀ ਆ? ਆ ਜਿਹੜੀਆਂ ਸਾਡੀਆਂ ਮੰਡੀਆਂ ਪਿੰਡਾਂ ਦੇ ਵਿੱਚ ਸੈਂਟਰ ਬਣੇ ਆ, ਇਹ ਸਾਰੀਆਂ ਲਾਗੂ ਰਹਿਣ, ਇਹਨਾਂ ਦੇ ਵਿੱਚ ਜਿਹੜੀ ਸਾਡੀ ਐਫ ਸੀ ਆਈ ਆ ਉਹ ਕਾਇਮ ਰਹੇ, ਤਾਂ ਜਿਹੜੀਆਂ ਅਸੀਂ ਤੇਈ ਫਸਲਾਂ ਤੇ ਐਮ ਐਸ ਪੀ ਕਾਨੂੰਨ ਦੀ ਗਾਰੰਟੀ ਬਣਾਉਣੇ ਚਾਹੁੰਦੇ ਆ ਤੇ ਇਹਦੇ ਵਿੱਚ ਅੱਸੀ ਪਰਸੈਂਟ ਲੋਕ ਆਉਂਦੇ ਆ, ਤੇ ਦੂਜੇ ਪਾਸੇ ਜਿਹੜਾ ਉਹਦੇ ਵਿਰੋਧ ਦੇ ਵਿੱਚ ਸਾਡਾ ਜਿਹੜਾ ਭਾਰਤ ਵਿਸ਼ਵ ਵਪਾਰਕ ਸੰਸਥਾ ਦਾ ਮੈਂਬਰ ਬਣਿਆ, ਜਿਹੜਾ ਗੈਟ ਬੈਠਾ, ਗੈਟ ਆਂਹਦਾ ਇੱਕ ਸਾਰੀ ਦੁਨੀਆ ਦੀ ਮੰਡੀ ਹੋਵੇ, ਸਾਰੀ ਦੁਨੀਆ ਦੀ ਮੰਡੀ। ਕੀ ਦੱਸੋ, ਆ ਸਾਡੇ ਜਿਹੜੇ ਪੰਜ ਪੰਜ ਕਿੱਲਿਆਂ ਵਾਲੇ ਕਿਸਾਨ ਆ, ਉਸ ਮੰਡੀ ਦੇ ਵਿੱਚ ਜਾ ਕੇ ਫਸਲ ਵੇਚ ਲੈਣਗੇ? ਨਹੀਂ ਵੇਚ ਸਕਦੇ, ਕਿਉਂਕਿ ਉਹਦੇ ਵਿੱਚ ਕਿਹਨੇ ਵੇਚਣਾ ਆ? ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਜਦੋਂ ਕਾਰਪੋਰੇਟ ਘਰਾਣਿਆਂ ਦੇ ਹੱਥ ਦੇ ਵਿੱਚ ਵਗ ਗਈਆਂ, ਤਾਂ ਫਿਰ ਮੰਦਰਗਾਹਾਂ ਰਾਹੀਂ ਆ ਜਿਹੜੀ ਸਮਝ ਲਓ ਸਾਡੇ ਲੋਕਾਂ ਨੇ ਸਮਝਿਆ ਹੀ ਨਹੀਂ ਆ ਜਿਹੜੀ ਭਾਰਤ ਮਾਲਾ ਨਾਂ ਕਿਉਂ ਧਰਿਆ ਇਹਦਾ। ਭਾਰਤ ਮਾਲਾ ਇੱਕ ਸਾਰੇ ਭਾਰਤ ਦੇ ਵਿੱਚ ਜਾਲ ਪਾਇਆ ਹੋਇਆ ਉਹਦਾ, ਜਿੰਨੇ ਸ਼ਹਿਰ ਉਹਦੇ ਨਾਲ ਜੁੜਦੇ ਆ, ਉਹ ਸਾਰੇ ਸ਼ਹਿਰਾਂ ਦੇ ਵਿੱਚੋਂ ਆ ਅਡਾਨੀ ਅੰਬਾਨੀ ਦੇ ਮੌਲਾਂ ਦੇ ਵਿੱਚ ਜਾ ਕੇ ਸਾਡਾ ਅਨਾਜ ਤੇ ਮੰਦਰਗਾਹਾਂ ਤੇ ਜਾਣਾ, ਉਹ ਜਿਹੜੀ ਸਾਰੀ ਦੁਨੀਆ ਦੀ ਮੰਡੀ ਬਣਨੀ ਆ, ਕਿਉਂਕਿ ਇਹ ਲੜਾਈ ਬਹੁਤ ਤਕੜੀ ਆ। ਜਿਵੇਂ ਕਿ ਆਪਾਂ ਦੇ ਅਸੀਂ ਅੱਸੀ ਪਰਸੈਂਟ ਆ, ਪਰ ਉਸ ਦੇ ਵਿੱਚ ਆਪਣੀਆਂ ਜਦੋਂ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨਾ, ਤੇ ਜਦੋਂ ਚੋਣਾਂ ਹੋ ਜਾਂਦੀਆਂ, ਭਾਵੇਂ ਉਹਦੇ ਸਰਕਾਰ ਬਣਦੀ ਆ ਦੋ ਸੌ ਬਹੱਤਰ ਐਮਪੀਆਂ ਨਾਲ, ਭਾਵੇਂ ਉਹਦੇ ਕੋਲੇ ਘੱਟ ਹੋਣ, ਤੇ ਰਾਸ਼ਟਰਪਤੀ ਸੱਦਾ ਉਹਨੂੰ ਦਿੰਦਾ ਜਿਹਦੇ ਕੋਲੇ ਐਮਪੀ ਵੱਧ ਹੋਣਾ। ਤਾਂ ਫਿਰ ਉੱਥੇ ਜਦੋਂ ਵੋਟ ਹੁੰਦੀ ਆ, ਭਾਵੇਂ ਉਹਦੇ ਵਿਰੋਧ ਦੇ ਵਿੱਚ ਵੱਧ ਹੋਣ, ਤਾਂ ਫਿਰ ਜੇ ਵੋਟਾਂ ਉਹਦੇ ਵਿਰੋਧ ਦੇ ਵਿੱਚ ਵੱਧ ਨਹੀਂ ਪੈਂਦੀਆਂ, ਤਾਂ ਜਿਹੜਾ ਵੋਟ ਪਾਉਣ ਨਹੀਂ ਜਾਂਦਾ, ਭਾਵੇਂ ਵਿਰੋਧ ਦੇ ਵਿੱਚ ਹੋਣ, ਉਹ ਜਿਹਨੇ ਸਰਕਾਰ ਬਣਾਉਣੀ ਹੁੰਦੀ ਆ ਉਹਦੇ ਪੱਖ ਦੇ ਵਿੱਚ ਜਾਂਦੀਆਂ। ਤਾਂ ਮੈਨੂੰ ਲੱਗਦਾ ਵੀ ਜਿਹੜੇ ਅੱਸੀ ਅੱਸੀ ਪਰਸੈਂਟ ਲੋਕ ਸਵਾਮੀਨਾਥਨ ਕਮਿਸ਼ਨ ਦੀ ਲੜਾਈ ਲੜ ਰਹੇ ਆ, ਤਾਂ ਐਮਐਸਪੀ ਕਾਨੂੰਨ ਬਣਾ ਰਹੇ ਆ ਵੀ ਉਹਦੇ ਸਰਕਾਰ ਬਣਾਵੇ, ਪਰ ਜਿਹੜੇ ਲੋਕ ਹਜੇ ਵੀ ਇਸ ਸੰਘਰਸ਼ ਦਾ ਹਿੱਸਾ ਨਹੀਂ ਬਣੇ, ਉਹ ਮੈਂ ਆਦਾ ਗੈਰ ਦੇ ਹਮਾਇਤੀ ਆ, ਉਹ ਸਵਾਮੀਨਾਥਨ ਕਮਿਸ਼ਨ ਦੇ ਹਮਾਇਤੀ ਨਹੀਂ, ਕਿਉਂਕਿ ਸਾਡੀ ਅੱਸੀ ਪਰਸੈਂਟ ਲੋਕਾਂ ਦੀ ਜਿਹੜੀ ਲੜਾਈ ਆ, ਕਿਉਂਕਿ ਜੇ ਇਹ ਅਸੀਂ ਲੜਾਈ ਜਿੱਤ ਜਾਂਦੇ ਆ, ਸਫਲ ਹੋ ਜਾਂਦੇ ਆ, ਤਾਂ ਉਹ ਦਿਨ ਦੂਰ ਨਹੀਂ ਜਦੋਂ ਕਿਸਾਨ ਦੀ ਜ਼ਿੰਦਗੀ ਤੇ ਮਜ਼ਦੂਰ ਦੀ ਜ਼ਿੰਦਗੀ ਆ ਜਿਹੜੇ ਸਾਡੇ ਤਕੜੇ ਘਰਾਣੇ ਆ ਉਹਨਾਂ ਦੇ ਬਰਾਬਰ ਨਾ ਹੋਊਗੀ। ਕਿਉਂਕਿ ਜਿਵੇਂ ਸਾਨੂੰ ਆ ਵਿੱਚ ਕੁਛ ਜਥੇਬੰਦੀਆਂ ਨੇ ਤੇ ਸਿਆਸੀ ਪਾਰਟੀਆਂ ਨੇ ਮਜ਼ਦੂਰ ਤੇ ਕਿਸਾਨ ਨੂੰ ਪਾੜਿਆ ਵਿਆ, ਕਿਉਂਕਿ ਜਦੋਂ ਉੱਨੀ ਸੌ ਸਤਾਹਠ ਦੇ ਵਿੱਚ ਖੇਤੀ ਲਾਗਤ ਕਮਿਸ਼ਨ ਬਣਾਇਆ ਸੀਗਾ, ਸਾਡੀ ਸਰਕਾਰ ਕੋਲੇ ਜਦੋਂ ਅਨਾਜ ਨਹੀਂ ਸੀਗਾ, ਤਾਂ ਉਸ ਵੇਲੇ ਮਜ਼ਦੂਰ ਦੀ ਦਿਹਾੜੀ ਕਿੰਨੀ ਸੀ? ਪੰਜ ਰੁਪਈਏ। ਤੇ ਜਿਹੜਾ ਮੁਲਾਜ਼ਮ ਆ ਆਪਣਾ ਉਹਦੀ ਦਿਹਾੜੀ ਕਿੰਨੀ ਸੀ? ਉਹਦੀ ਸੀ ਪੌਣੇ ਦੋ ਸੌ। ਉਹਨੂੰ ਤੀਹ ਤੇ ਵੰਡ ਦਿਓ, ਉਹਦੇ ਪੌਣੇ ਛੇ ਰੁਪਈਏ ਬਣਦੇ ਆ। ਮਜ਼ਦੂਰ ਦੀ ਬਣਦੀ ਸੀ ਪੰਜ ਰੁਪਈਏ। ਕਿੰਨਾ ਕੁ ਫਰਕ ਸੀ? ਤੇ ਅੱਜ ਜਿਹੜੇ ਉਸ ਵੇਲੇ ਮੁਲਾਜ਼ਮ ਸੀਗੇ ਰਿਟਾਇਰ ਹੋ ਗਏ, ਸੱਠ ਹਜ਼ਾਰ ਪੈਨਸ਼ਨ ਆ ਉਹਨਾਂ ਦੀ। ਅੱਜ ਮਜ਼ਦੂਰ ਦੀ ਦਿਹਾੜੀ ਕਿੰਨੀ ਆ? ਚਾਰ ਸੌ। ਪਰ ਜੇ ਸਾਡੀ ਕਣਕ ਦਾ ਭਾਅ ਪੰਜ ਹਜ਼ਾਰ ਹੁੰਦਾ ਤੇ ਮਜ਼ਦੂਰ ਦੀ ਦਿਹਾੜੀ ਅੱਠ ਸੌ ਹੋਣੀ ਆ ਕਿ ਨਹੀਂ ਹੋਣੀ? ਤੇ ਜਦੋਂ ਅੱਠ ਸੌ ਦਿਹਾੜੀ ਹੋ ਗਈ ਤਾਂ ਉਹਦੇ ਰੱਖ ਲਓ ਤਿੰਨ ਸੌ ਪੈਂਹਠ ਦਿਨ ਹੁੰਦੇ ਆ, ਤੇ ਤੇ ਤਿੰਨ ਸੌ ਦਿਨ ਵੀ ਉਹ ਦਿਹਾੜੀ ਜਾਂਦਾ, ਤਾਂ ਚਾਰ ਸੌ ਰੋਜ਼ ਦਾ ਵਧਾ ਲਓ, ਕਿੰਨੀ ਵੱਧਦੀ ਆ ਉਹਦੀ ਜਿਹੜੀ ਮਿਹਨਤ, ਕਿੰਨੀ ਵੱਧਦੀ ਆ, ਕਿੰਨਾ ਉਹਦਾ ਫਾਇਦਾ ਹੁੰਦਾ। ਤੇ ਦੂਜੇ ਪਾਸੇ ਆ ਸਰਕਾਰਾਂ ਨੇ ਜਿਹੜੇ ਮਜ਼ਦੂਰਾਂ ਨੂੰ ਬਣਾਇਆ ਵੀ ਅਸੀਂ ਤੁਹਾਨੂੰ ਦੋ ਰੁਪਈਏ ਕਿਲੋ ਕਣਕ ਦਿੰਦੇ ਹਾਂ, ਉਹਨੂੰ ਪੰਜ ਹਜ਼ਾਰ ਰੁਪਈਆ ਨੂੰ ਕਣਕ ਲੈ ਕੇ, ਪੰਜ ਹਜ਼ਾਰ ਨੂੰ ਟਮਾਟਰ ਲੈ ਕੇ ਵੀ ਉਸ ਦੀ ਕਮਾਈ ਫੇਰ ਵੀ ਵਧਣੀ ਆ। ਇਸ ਕਰਕੇ ਆ ਜਿਹੜੇ ਲੋਕਾਂ ਨੇ ਸਾਨੂੰ ਕਿਸਾਨ ਨੂੰ ਤੇ ਮਜ਼ਦੂਰ ਨੂੰ ਜਿੰਨਾ ਸਿਸਟਮ ਜਿਹੜਾ ਵੀ ਕਿਸਾਨ ਨਾਲ ਜੁੜਿਆ ਉਸ ਦਾ ਹਰੇਕ ਦਾ ਨੁਕਸਾਨ ਆ। ਇਸ ਕਰਕੇ ਸਾਡੀ ਲੜਾਈ ਅੱਸੀ ਪਰਸੈਂਟ ਲੋਕਾਂ ਦੀ ਆ ਤੇ ਵੀਹ ਪਰਸੈਂਟ ਜਿਹੜੇ ਆ ਉਹ ਗੈਰ ਦੇ ਹਮਾਇਤੀ ਆ। ਅੱਸੀ ਪਰਸੈਂਟ ਅਸੀਂ ਆਖਦੇ ਆ ਵੀ ਸਵਾਮੀਨਾਥਨ ਕਮਿਸ਼ਨ ਦੀ ਅੱਜ ਦੀ ਮਹਿੰਗਾਈ ਦੇ ਮੁਤਾਬਕ ਉਹਦਾ ਭਾਅ ਦੇ ਕੇ ਉਹ ਤੇ ਕਾਨੂੰਨ ਬਣੇ, ਉਸ ਤੋਂ ਘੱਟ ਕੋਈ ਵੀ ਖਰੀਦੇ ਨਾ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਪਰ ਹਜੇ ਵੀ ਜਿਹੜੇ ਇਸ ਸੰਘਰਸ਼ ਦਾ ਹਿੱਸਾ ਨਹੀਂ ਬਣੇ, ਉਹ ਗੈਰ ਦੇ ਹਮਾਇਤੀ ਆ, ਸਵਾਮੀਨਾਥਨ ਕਮਿਸ਼ਨ ਦੇ ਹਮਾਇਤੀ ਨਹੀਂ। ਇੰਨਾ ਹੀ ਕਹਿੰਦਾ, ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਐਮਐਸਪੀ ਤੇਈ ਫਸਲਾਂ ਤੇ ਲੈ ਕੇ ਰਹਾਂਗੇ। ਸਰਕਾਰਾਂ ਤੋਂ ਨਾ ਚਾਹ ਕਰੋ। ਸੋ ਧੰਨਵਾਦ।